ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆ ਗਏ ਹਾਂ ਜੀ, ਕੁਛ ਸਬਜ਼ੀ ਦੀ ਤੁੜਾਈ ਕਰਨੀ ਸੀ ਤੇ ਕੁਛ ਆਪਣੇ ਡਰੈਗਨ ਫਰੂਟ, ਅਮਰੂਦ ਪੱਕੇ ਹੋਏ ਸੀ। ਬਸ ਲਾਸਟ ਹੀ ਆ ਹੁਣ ਇਹ, ਅਮਰੂਦ ਤਾਂ ਲਾਸਟ ਹੀ ਆ ਤੇ ਡਰੈਗਨ ਫਰੂਟ ਤਾਂ ਹਜੇ ਲੱਗਣਗੇ। ਇਹ ਤਾਂ ਮਤਲਬ ਜਨਵਰੀ ਤੱਕ ਲੱਗਦੇ ਰਹਿੰਦੇ ਜੇ ਤੁਸੀਂ ਇਹਨਾਂ ਨੂੰ ਚੰਗੀ ਖਾਦ ਵਗੈਰਾ ਦਿੰਦੇ ਰਹਿੰਦੇ ਹੋ। ਤਾਂ ਕਰਦ ਫਿਰ ਨਹੀਂ ਮੈਂ ਲੈ ਕੇ ਆਈ ਇਸ ਕਰਕੇ। ਉਫ, ਇਸ ਤਰ੍ਹਾਂ ਜਦੋਂ ਡਿੱਗ ਜਾਂਦਾ ਨਾ ਫਲ, ਫਿਰ ਮਨ ਨੂੰ ਬੜਾ ਦੁੱਖ ਜਿਹਾ ਲੱਗਦਾ, ਕਿਉਂਕਿ ਥੋੜ੍ਹਾ ਫਿਸ ਜਾਂਦਾ ਨਾ, ਫਿਰ ਖਰਾਬ ਹੋ ਜਾਂਦਾ। ਆਹ ਦੇਖੋ, ਮੈਂ ਚਾਰ ਤੋੜ ਲਏ ਆ, ਚਾਰ ਹੀ ਆਪਾਂ ਨੂੰ ਚਾਹੀਦੇ ਸੀ ਤੇ ਦੋ ਤਿੰਨ ਮੈਂ ਉਧਰ ਛੱਡ ਦਿੱਤੇ ਆ, ਥੋੜ੍ਹੇ ਜਿਹੇ ਨਾ ਕੱਚੇ ਸੀ ਹਜੇ। ਪਰਸੋਂ ਤੱਕ ਹੋ ਜਾਣੇ ਆ, ਫਿਰ ਆਪਾਂ ਉਹਨਾਂ ਨੂੰ ਤੋੜ ਲਾਂਗੇ। ਇੱਧਰ ਵਿੱਚ ਕੱਚੇ ਵੀ ਹੈਗੇ ਆ। ਤੇ ਘਾਹ ਦੇਖੋ ਤੁਸੀਂ, ਉੱਗ ਕੇ ਮਤਲਬ ਕਿ ਡਰੈਗਨ ਫਲਾਂ ਦੇ ਉੱਪਰ ਤੱਕ ਪਹੁੰਚ ਗਿਆ ਵਾ। ਆਹ ਦੇਖੋ, ਉੱਪਰ ਘਾਹ ਨਿਕਲ ਆਇਆ। ਆਹ ਦੇਖੋ ਕੱਚੇ ਦੋ, ਇਹ ਹਜੇ ਫਿਰ ਤੋੜ ਲਾਂਗੇ। ਇੱਧਰ ਆਪਾਂ ਲੱਗੇ ਜੀ ਰਾਮਾ ਤੋਰੀਆਂ ਤੋੜਨ। ਕੁਛ ਮੈਂ ਤੋੜ ਲੀਆਂ, ਦੇਖੋ ਪਈਆਂ। ਇਹ ਵਾਲੀ ਜਿਹੜੀ ਹੈਗੀ ਆ ਕਾਲੀ ਵੈਰਾਈਟੀ ਆ, ਪਰ ਮੈਨੂੰ ਜ਼ਿਆਦਾਤਰ ਨਾ ਜਿਹੜੀਆਂ ਫਿੱਕੀਆਂ ਜਿਹੀਆਂ ਹੁੰਦੀਆਂ, ਇਸ ਰੰਗ ਦੇ ਪੱਤੇ ਦੀਆਂ ਹੁੰਦੀਆਂ, ਇੱਦਾਂ ਦੀਆਂ ਫਿੱਕੀਆਂ ਜਿਹੀਆਂ, ਮੈਨੂੰ ਉਹ ਉਹ ਵਾਲੀਆਂ ਜ਼ਿਆਦਾ ਵਧੀਆ ਲੱਗਦੀਆਂ, ਕਿਉਂਕਿ ਉਹਨਾਂ 'ਚ ਨਾ ਸਬਜ਼ੀ ਦੀ ਜਿਹੜੀ ਸਵਾਦ 'ਚ ਵੀ ਫਰਕ ਆ ਤੇ ਇੱਕ ਨਾ ਉਹ ਮਤਲਬ ਕਿ ਜ਼ਿਆਦਾ ਤਰੀ ਜਿਹੀ ਵਾਂਗੂ ਨਹੀਂ ਬਣਦੀਆਂ। ਇਹਨਾਂ ਰਾਮਾ ਤੋਰੀਆਂ 'ਚ ਨਾ ਪਾਣੀ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਇਹਨਾਂ 'ਚ ਪਾਣੀ ਨਹੀਂ ਪਾਉਣ ਦੀ ਜ਼ਰੂਰਤ ਪੈਂਦੀ। ਜਦੋਂ ਆਪਾਂ ਸਬਜ਼ੀ ਕੋਈ ਵੀ ਮਤਲਬ ਧਰਦੇ ਆ ਤੇ ਉਦੋਂ ਪਾਣੀ ਨਹੀਂ ਪਾਉਣਾ ਪੈਂਦਾ। ਇੱਧਰ ਮੈਂ ਤੁਹਾਨੂੰ ਇੱਕ ਵੈਰਾਈਟੀ ਦਿਖਾਉਣੀ ਆ, ਸੱਤ ਪੁੱਤੀਆ। ਇਹਦਾ ਨਾਮ ਹੀ ਵੈਰਾਈਟੀ ਦਾ ਇਹ ਆ, ਸੱਤ ਪੁੱਤੀਆ। ਇਹ ਵੈਰਾਈਟੀ ਦਾ ਨਾਂ ਇਹ ਕਿਉਂ ਆ? ਕਿਉਂਕਿ ਇਹਨੂੰ ਜਿੱਥੇ ਵੀ ਰਾਮਾ ਤੋਰੀਆਂ ਲੱਗਦੀਆਂ ਨਾ, ਇਸ ਤਰ੍ਹਾਂ ਸੱਤ ਲੱਗਦੀਆਂ ਗੁੱਛਿਆਂ 'ਚ। ਹੁਣ ਤੁਸੀਂ ਕਹੋਗੇ ਕਿ ਇੱਥੇ ਤਾਂ ਚਾਰ ਆ, ਤੇ ਚਾਰ ਇਹ, ਪੰਜਵੀਂ ਆਹ, ਤੇ ਇੱਕ ਦੋ ਇਹਦੇ ਵਿੱਚੋਂ ਹੋਰ ਨਿਕਲੇ ਹੋਣੀਆਂ, ਤੇ ਟੋਟਲ ਸੱਤ ਹੁੰਦੀਆਂ। ਦੇਖੋ ਤੁਸੀਂ, ਇੱਥੇ ਵੀ ਚਾਰ ਆ। ਮਤਲਬ ਜਦੋਂ ਸੱਤ ਲੱਗਿਆ ਹੀ ਆ ਨਾ, ਫਿਰ ਲੱਗਣੀਆਂ ਖਤਮ ਹੋ ਜਾਣੀਆਂ, ਫਿਰ ਨਹੀਂ ਅੱਗੇ ਲੱਗਣੀਆਂ। ਆਵੇ ਆ ਦੇਖੋ, ਇੱਕ ਨਿਕਲ ਆਈ, ਦੋ, ਤਿੰਨ ਤੇ ਚਾਰ ਕਿੱਥੋਂ ਨਿਕਲ ਆਉਣੀਆਂ, ਮਤਲਬ ਸੱਤ ਕੀ ਨਿਕਲਦੀਆਂ ਮੈਂ ਜਿੱਥੋਂ ਤੱਕ ਦੇਖਿਆ ਵਾ, ਤੇ ਇਸ ਕਰਕੇ ਇਹਨੂੰ ਸੱਤ ਪੁੱਤੀਆ ਕਹਿ ਦਿੰਦੇ ਆ। ਹੁਣ ਇਹ ਨਹੀਂ ਪਤਾ ਵੀ ਇਹ ਰਾਮਾ ਤੋਰੀਆਂ ਦੀ ਕੋਈ ਵੈਰਾਈਟੀ ਆ ਨਵੀਂ ਜਾਂ ਕੋਈ ਬਾਹਰਲੀ ਵੈਰਾਈਟੀ ਆ ਜਾਂ ਕੀ ਆ, ਪਰ ਇਹਨੂੰ ਜ਼ਿਆਦਾਤਰ ਨਾ ਛਿੱਲੇ ਤੋਂ ਬਿਨਾਂ ਹੀ ਬਣਾਇਆ ਜਾਂਦਾ। ਪਰ ਜੇ ਤੁਸੀਂ ਕੈਮੀਕਲ ਵਰਤਦੇ ਹੋ ਫਿਰ ਤਾਂ ਛਿੱਲ ਲਓ ਤਾਂ ਹੀ ਸਹੀ ਆ, ਪਰ ਆਪਾਂ ਤਾਂ ਚਲੋ ਕੈਮੀਕਲ ਨਹੀਂ ਪਾਉਂਦੇ ਕੋਈ, ਇਸ ਕਰਕੇ ਇੱਦਾਂ ਵੀ ਬਣਾ ਸਕਦੇ ਆ। ਪਰ ਮੈਂ ਹਜੇ ਤੱਕ ਇਹਨਾਂ ਦੀ ਸਬਜ਼ੀ ਨਹੀਂ ਬਣਾਈ, ਕਿਉਂਕਿ ਦੋ ਚਾਰ ਦੋ ਚਾਰ ਇੱਦਾਂ ਹੀ ਹੁੰਦੀਆਂ, ਜ਼ਿਆਦਾ ਨਹੀਂ ਹਜੇ ਲੱਗੀਆਂ, ਤੇ ਫਿਰ ਸਬਜ਼ੀ ਨਹੀਂ ਬਣਾਈ ਹਜੇ ਤੱਕ। ਬਾਕੀ ਇੱਧਰ ਤੁਸੀਂ ਦੇਖੋ ਜੰਗਲ। ਇੱਕ ਮੈਨੂੰ ਹੋਰ ਉਹ ਰਾਮਾ ਤੋਰੀ ਦੀ ਵੈਰਾਈਟੀ ਦਿਸ ਰਹੀ ਆ ਅੰਦਰ, ਪਰ ਉਹ ਵੀ ਤਿੰਨ ਚਾਰ ਹੀ ਆ। ਜੇ ਤੁਹਾਨੂੰ ਮੈਂ ਇੱਥੋਂ ਦਿਖਾਉਣੀ, ਕੈਮਰੇ 'ਚ ਦਿਸ ਗਈਆਂ। ਆਹ ਦੇਖੋ, ਸ਼ਾਇਦ ਦਿਸ ਗਈਆਂ। ਇਹ ਗੋਲ ਵੈਰਾਈਟੀ ਆ ਰਾਮਾ ਤੋਰੀਆਂ ਦੀ।
ਉਹ ਬਹੁਤ ਜੰਗਲ ਜਿਹਾ ਨਾ ਉੱਤੇ, ਫਿਰ ਮੈਂ ਅੱਗੇ ਗਈ ਨਹੀਂ। ਇਹ ਆਪਾਂ ਬੀਜ ਹੀ ਛੱਡ ਦੇਣਾ ਆ। ਤੇ ਬਾਕੀ ਜਿੱਦਣ ਜੇ ਜ਼ਿਆਦੀਆਂ ਹੋਣਗੀਆਂ, ਫਿਰ ਇਹਦੀ ਸਬਜ਼ੀ ਦੀ ਰੈਸਪੀ ਵੀ ਆ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ। ਇਹ ਵਿੱਚ ਹੀ ਕੌਂਚ ਫਲੀਆਂ ਆ, ਵਿੱਚ ਦੂਜੀ ਸਿੰਪਲ ਫਲੀ ਆ, ਮਤਲਬ ਪਤਾ ਹੀ ਨਹੀਂ ਕਿਹੜੀਆਂ ਕਿਹੜੀਆਂ ਵੇਲਾਂ ਇੱਕੋ ਵਾਰੀ ਉੱਤੇ ਚੜੀਆਂ ਹੋਈਆਂ ਵਾ, ਅਲੱਗ-ਅਲੱਗ ਵੈਰਾਈਟੀਆਂ ਦੀਆਂ। ਇੱਧਰ ਕੁੰਦਰੂ ਆ ਤੇ ਕੁੰਦਰੂ ਵੀ ਸਾਰੇ ਵਿੱਚ ਹੀ ਛੁਪ ਗਏ ਆ ਵੇਲਾਂ ਦੇ। ਹੁਣ ਆ ਗਈ ਜੀ ਮੈਂ ਦੂਜੀ ਸਾਈਡ, ਜਿੱਧਰ ਦੂਸਰੀ ਆਪਣੀ ਸਬਜ਼ੀ ਲੱਗੀ ਹੋਈ, ਕੁਛ ਫਲੀਆਂ ਲੱਗੀਆਂ ਹੋਈਆਂ, ਕੁਛ ਇਹ ਵਾਲੀਆਂ ਲੱਗੀਆਂ ਹੋਈਆਂ ਜਿਹੜੀਆਂ ਮੈਂ ਤੁਹਾਨੂੰ ਕਹਿੰਦੀ ਸੀ ਵੀ ਤੋਰੀਆਂ ਮੈਨੂੰ ਜ਼ਿਆਦਾ ਵਧੀਆ ਲੱਗਦੀਆਂ। ਇਹ ਬਹੁਤ ਸੌਫਟ ਤੋਰੀ ਹੁੰਦੀ ਆ। ਜੇ ਤੁਹਾਨੂੰ ਇਹ ਵਾਲਾ ਬੀਜ ਮਿਲਦਾ ਨਾ, ਤਾਂ ਫਿਰ ਤੁਸੀਂ ਇਹੀ ਬੀਜੋ, ਕਾਲਾ ਨਾ ਬੀਜੋ। ਕਾਲਾ ਇੰਨਾ ਸਵਾਦ ਨਹੀਂ ਹੁੰਦਾ। ਲੱਗਦੀਆਂ ਤਾਂ ਕਾਲੀਆਂ ਵੀ ਬਹੁਤ ਆ। ਤੁਸੀਂ ਦੇਖ ਸਕਦੇ ਹੋ ਕਿੱਦਾਂ ਇਹ ਵੀ ਲਮਕਦੀਆਂ ਪਈਆਂ, ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ ਵਾ। ਆਹ ਦੇਖੋ ਤੁਸੀਂ, ਪਰ ਇਹ ਪੱਕ ਜਾਂਦੀ ਆ ਬਹੁਤ ਛੇਤੀ। ਜੇ ਤੁਸੀਂ ਇਹਨੂੰ ਇੱਕ ਦਿਨ ਵੀ ਨਹੀਂ ਤੋੜਿਆ ਨਾ, ਤੇ ਇਹ ਪੱਕੀ ਜੀ ਹੋ ਜਾਣੀ ਬਿਲਕੁਲ। ਆ ਦੇਖੋ, ਟੁੱਟਦੀ ਨਹੀਂ ਪਈ ਨਾ ਹੁਣ, ਇੱਦਾਂ ਹੋ ਜਾਂਦੀ, ਬਸ ਚੀੜੀ ਹੋ ਜਾਂਦੀ ਆ। ਹੁਣ ਮੈਂ ਪਹਿਲਾਂ ਸਾਰੀਆਂ ਤੋੜ ਲਾਂ, ਕਿਉਂਕਿ ਇੱਕ ਹੱਥ ਨਾਲ ਟੁੱਟ ਨਹੀਂ ਰਹੀਆਂ, ਫਿਰ ਖਰਾਬ ਹੋ ਜਾਣੀਆਂ। ਤੇ ਕੈਂਚੀ ਮੈਂ ਲੈ ਕੇ ਨਹੀਂ ਆਈ ਕੱਟਣ ਨੂੰ, ਨਾ ਕਰਦ ਲੈ ਕੇ ਆਈ ਹਾਂ, ਤੇ ਮੈਨੂੰ ਹੱਥ ਨਾਲ ਹੀ ਤੋੜਨੀਆਂ ਪੈਣੀਆਂ। ਅੱਜ ਵੀਡੀਓ ਦੇ ਵਿੱਚ ਜੀ ਕੋਈ ਖਾਸ ਨਹੀਂ ਸੀ ਹੈਗਾ, ਸਿਰਫ ਕੁਛ ਸਬਜ਼ੀਆਂ ਤੋੜਨੀਆਂ ਸੀ, ਕੁਛ ਡਰੈਗਨ ਫਰੂਟ ਤੋੜਨੇ ਸੀਗੇ, ਤੇ ਇੰਨੀ ਕੀ ਅੱਜ ਦੀ ਆਪਣੀ ਵੀਡੀਓ ਵਾ। ਕੱਲ੍ਹ ਆਪਾਂ ਇੱਕ ਬਣਾਉਣਾ ਆ ਆਰਗੈਨਿਕ ਫਰਟੀਲਾਈਜ਼ਰ, ਉਹਦੀ ਵੀਡੀਓ ਤੁਸੀਂ ਜ਼ਰੂਰ ਦੇਖਿਓ ਕੱਲ੍ਹ ਦੀ। ਸਮਾਨ ਅੱਜ ਮੈਂ ਸਾਰਾ ਉਹਦਾ ਇਕੱਠਾ ਕਰ ਲਿਆ ਤੇ ਸਿਰਫ ਹੁਣ ਬਣਾਉਣ ਵਾਲਾ ਹੀ ਰਹਿ ਗਿਆ ਆ। ਤੇ ਆਪਣੀਆਂ ਮੈਂ ਆਰਗੈਨਿਕ ਤੁਹਾਨੂੰ ਵੇਲਾਂ ਦਿਖਾਣੀਆਂ ਸੀ। ਤੁਸੀਂ ਦੇਖੋ ਵੇਲਾਂ ਦੀ ਸਫਾਈ ਦੇਖੋ, ਕੋਈ ਪੱਤਾ ਤੁਹਾਨੂੰ ਲੱਗ ਰਿਹਾ ਇਹਨਾਂ ਦੇ ਵਿੱਚ ਕਾਣਾ? ਇੱਕ ਵੀ ਪੱਤਾ ਕਾਣਾ ਨਹੀਂ ਹੋਊਗਾ। ਪਰ ਕੱਦੂ ਥੋੜੇ ਘੱਟ ਜ਼ਰੂਰ ਲੱਗਦੇ ਆ, ਪਰ ਆਪਣੇ ਖਾਣ ਜੋਗੇ ਫਿਰ ਵੀ ਲੱਗੇ ਆਉਂਦੇ ਆ। ਦੇਖੋ ਤੁਸੀਂ ਫੀਮੇਲ ਜਿਹੜਾ ਆ ਫਲਾਵਰ ਤੋਂ ਜਿਹੜੀ ਆਪਣੀ ਆ ਕੱਦੂ, ਕੱਦੂ ਹੀ ਆ ਸ਼ਾਇਦ ਇਹ, ਲੌਕੀ ਨਹੀਂ ਹੈਗੀ, ਕਿਉਂਕਿ ਇਹ ਮਿਕਸ ਹੀ ਲਗਾਏ ਹੋਏ ਆ ਸਾਰੇ। ਤੇ ਆ ਸਾਰੇ ਪੱਤੇ ਇਸੇ ਤਰ੍ਹਾਂ ਆ, ਤੁਸੀਂ ਦੇਖ ਸਕਦੇ ਹੋ, ਚਾਹੇ ਨਵੇਂ ਪੁਰਾਣੇ ਹੋਵੇ, ਕੋਈ ਵੀ ਹੋਵੇ, ਕਿਸੇ ਦੇ ਵਿੱਚ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਫੰਗਸ, ਕੋਈ ਵੀ ਕਿਸੇ ਤਰ੍ਹਾਂ ਦਾ ਮਤਲਬ ਕੋਈ ਵੀ ਬਿਮਾਰੀ ਨਹੀਂ ਹੈਗੀ। ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਦੋ ਵੇਲਾਂ ਜ਼ਰੂਰ ਲਗਾਓ। ਇਹ ਸਿਰਫ ਦੋ ਵੇਲਾਂ ਆ ਕੱਦੂ ਦੀਆਂ, ਤੇ ਕੁਛ ਇੱਕ ਦੋ ਆਪਣੇ ਆਪ ਹੀ ਉੱਗੀਆਂ ਹੋਈਆਂ ਸੀ, ਪਿਛਲੇ ਸਾਲ ਵਾਲੇ ਜਿਹੜੇ ਬੀਜੇ ਸੀ ਨਾ, ਉਹ ਉੱਗੀਆਂ ਹੋਈਆਂ, ਤੇ ਪੰਜ ਛੇ ਵੇਲਾਂ ਹੋ ਗਈਆਂ ਤਾਂ ਜੰਗਲ ਪੂਰਾ ਬਣ ਗਿਆ ਇੱਥੇ। ਉਧਰ ਰਾਮਾ ਤੋਰੀਆਂ ਜਿੱਥੋਂ ਆਪਾਂ ਤੋੜ ਕੇ ਲਿਆਏ, ਉਹ ਸਿਰਫ ਇੱਕ ਵੇਲ ਆ, ਤੇ ਇੱਕ ਵੇਲ ਤੋਂ ਹੀ ਮਤਲਬ ਕਿ ਪੰਦਰਾਂ ਵੀਹਾਂ ਵੇਲਾਂ ਜਿੰਨੀ ਰਾਮਾ ਤੋਰੀਆਂ ਦੀ ਵੇਲ ਹੋ ਜਾਂਦੀ ਹੁੰਦੀ ਅੱਗੇ ਅੱਗੇ ਜਾ ਕੇ। ਫਿਰ ਉਹ ਆਪਣੇ ਜਿਹੜੇ ਪੱਤੇ ਆ ਨਾ, ਉਹ ਅੱਗੇ ਅੱਗੇ ਲਗਾਈ ਜਾਂਦੀ ਰਹਿੰਦੀ। ਇੱਕ ਮੈਂ ਤੁਹਾਨੂੰ ਦਿਖਾਉਣੀ, ਚੀਕੂ ਦੇ ਬੂਟੇ ਦੇ ਉੱਤੇ ਦੇਖੋ ਰਾਮਾ ਤੋਰੀਆਂ ਦੀ ਵੇਲ ਜਿਹੜੀ ਕਿੱਥੇ ਚੜ੍ਹ ਗਈ ਆ, ਨਾ ਤਾਂ ਉਹ ਟੁੱਟਣੀਆਂ ਹੁਣ। ਆਹ ਦੇਖੋ ਉਚਾਈ ਤੇ ਕਿੰਨੀ ਤੇ, ਤੇ ਇਹਦੀ ਵੀ ਮੈਂ ਕੱਲ੍ਹ ਨੂੰ ਕਟਿੰਗ ਕਰ ਦੇਣੀ ਆ, ਕਿਉਂਕਿ ਇੰਨੀ ਉਚਾਈ ਤੋਂ ਆਪਣੇ ਕੋਲ ਤੇ ਟੁੱਟਣੀਆਂ ਵੀ ਨਹੀਂ ਹੈਗੀਆਂ। ਤੇ ਚੀਕੂ ਦਾ ਬੂਟਾ ਜਿਹੜਾ ਖਰਾਬ ਕਰ ਰਹੀ ਆ ਵੇਲ, ਸਿਖਰ ਤੇ ਚਲੇ ਗਈ ਉਹਦੇ।
ਇਹ ਇੱਧਰ ਹੈਗਾ ਆਪਣਾ ਰੈੱਡ ਡਾਇਮੰਡ ਗੁਆਵਾ, ਇਹਨੂੰ ਹੁਣ ਬਹੁਤ ਫਲ ਲੱਗਾ ਆ, ਬਹੁਤ ਜ਼ਿਆਦਾ ਇਹਨੂੰ ਫਲ ਲੱਗਾ ਹੁਣ। ਇੱਕ ਗੱਲੋਂ ਵਧੀਆ, ਕਿਉਂਕਿ ਸਾਡੇ ਹੋਰ ਕਿਸੇ ਵੀ ਬੂਟੇ ਨੂੰ ਫਲ ਨਹੀਂ ਲੱਗਾ ਇਹ ਤੋਂ ਸਿਵਾ। ਇੱਧਰ ਆਪਣੇ ਕਿੰਨੂ, ਇਹ ਤਾਂ ਖਰਾਬ ਹੋ ਰਹੇ ਆ, ਇਸ ਤਰ੍ਹਾਂ ਪੀਲੇ ਹੋ ਕੇ ਨਾ ਡਿੱਗ ਰਹੇ ਆ। ਕੀ ਕਾਰਨ ਆ ਇਹਦੇ ਬਾਰੇ ਨਹੀਂ ਪਤਾ। ਜੇ ਕਿਸੇ ਨੂੰ ਪਤਾ ਹੋਇਆ ਤਾਂ ਪਲੀਜ਼ ਕਮੈਂਟ ਕਰਿਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ, ਮੇਰੀ ਵੀਡੀਓ ਦੇਖਣ ਨੂੰ। ਜਿਉਂਦੇ ਵਸਦੇ ਰਹੋ। ਦੇਖੋ ਗੁਲਾਬ ਦਾ ਫੁੱਲ ਕਿੰਨਾ ਸੋਹਣਾ ਖੇਤ ਦੇ ਵਿੱਚ ਉੱਗਿਆ ਹੋਇਆ, ਰੂਹ ਖੁਸ਼ ਹੁੰਦੀ ਦੇਖ ਕੇ ਇਹਨੂੰ। ਬੜੇ ਸੋਹਣੇ ਗੁਲਾਬ ਲੱਗਦੇ ਇਹਨੂੰ, ਕੋਈ ਦਵਾਈ ਸਪਰੇਅ ਨਹੀਂ ਕਰਨੀ ਪੈਂਦੀ। ਜਿਹੜੇ ਮੈਂ ਅੰਦਰ ਲਗਾਏ ਹੋਏ ਆ ਨਾ, ਉਹ ਅੱਧੇ ਕੁ ਤਾਂ ਸੁੱਕ ਹੀ ਗਏ ਆ, ਤੇ ਮੇਰਾ ਇਰਾਦਾ ਬਣਦਾ ਵੀ ਉਹਨਾਂ ਨੂੰ ਵੀ ਮੈਂ ਲਿਆਣ ਕੇ ਨਾ ਇੱਥੇ ਹੀ ਲਗਾ ਦੇਵਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।